ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਘਰੇਲੂ ਘਰ ਆ, ਵੀਰ ਗੁਰਵਿੰਦਰ ਸਿੰਘ ਹੁਣਾਂ ਦੇ ਕੋਲ ਆਏ ਆ। ਤਕਰੀਬਨ ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਵੀਰ ਹੁਣਾਂ ਦੇ ਘਰੋਂ ਬਣਾਈਆਂ ਨੇ। ਘਰੋਂ ਜਦੋਂ ਵੀ ਪਸ਼ੂ ਸੇਲ ਕਰਨਾ ਹੁੰਦਾ ਤੇ ਵੀਰ ਹੁਣੀ ਬਿਲਕੁਲ ਆਪਾਂ ਨੂੰ ਯਾਦ ਜ਼ਰੂਰ ਕਰਦੇ ਆ। ਤੇ ਅੱਜ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਦੋ ਪਸ਼ੂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣੇ ਆ ਆਪਾਂ। ਇੱਕ ਜਰਸੀ ਨਸਲ ਬਰੀਡ ਦੇ ਵਿੱਚ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਇਧਰ ਝੋਟੀ ਇਹਨਾਂ ਦੇ ਕੋਲ ਦੂਜਾ ਸੂਆ ਸੂਈ ਆ, ਬਿਲਕੁਲ ਤਾਜੀ, ਜਾਂ ਉੱਚੇ ਬੱਚੇ ਦੇ ਵਿੱਚ ਕਰੋ ਜਾਂ ਮਹੀਨੇ ਡੂਢ ਦੀ ਜਾਂ 2 ਕੁ ਮਹੀਨਿਆਂ ਦੀ ਸੂਈ ਆ, ਠੀਕ ਆ ਜੀ। ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਦਿਨਾਂ ਦਾ ਜਾਂ ਮਹੀਨਿਆਂ ਦਾ ਵੇਰਵਾ ਤੁਹਾਨੂੰ ਦਵਾਂਗੇ। ਵੈੜ ਵੀ ਬਿਲਕੁਲ ਸੱਜਰ ਤਾਜੀ ਆ, ਪ੍ਰੋਪਰ ਸਮਾਂ, ਦੁੱਧ, ਕੀ ਰੇਟ ਪੜਤਾ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਜਦੋਂ ਗਏ ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜਾਊਗੀ। ਸੋ ਪਿੰਡ ਜਵੰਦੇ ਤੁਸੀਂ ਵਿਜ਼ਿਟ ਕਰਨੀ ਦੋਸਤੋ। ਜਵੰਦਾ ਪਿੰਡ ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ 6 ਕਿਲੋਮੀਟਰ ਦੀ ਦੂਰੀ ਤੇ ਆ। ਇੱਧਰ ਕੈਰੋਂ ਲੌਕਾ ਪਿੰਡ ਵੀ ਕੋਈ 6-6 ਕਿਲੋਮੀਟਰ ਦੀ ਦੂਰੀ ਤੇ ਆ। ਜੱਟਾਂ ਪਿੰਡ, ਚੰਬਲ, ਇਹ ਪਿੰਡ ਲਾਗੇ ਲਾਗੇ ਆ, ਠੀਕ ਆ ਜੀ। ਸੋ ਬਾਕੀ ਜਿਹੜੇ ਪਾਸੇ ਮੇਰਾ ਵੀਰ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਕੋਈ ਮਾਲਵੇ ਵਾਲੀ ਸਾਈਡ ਤੋਂ ਜਦੋਂ ਤੁਸੀਂ ਵਿਜ਼ਿਟ ਕਰਦੇ ਹੋ, ਹਰੀਕਾ ਪੱਤਨ, ਹਰੀਕਾ ਪੱਤਨ ਤੋਂ ਅੱਗੇ ਕੋਈ 18-17 ਕਿਲੋਮੀਟਰ ਦੀ ਦੂਰੀ ਤੇ ਨੌਸ਼ਹਿਰਾ ਪੰਨੂਆਂ ਕਸਬਾ ਪਿੰਡ ਆਉਂਦਾ, ਠੀਕ ਆ ਜੀ। ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਤੁਸੀਂ ਜਿਹੜੀ ਇੱਕ ਸੜਕ ਲੌਕੇ ਨੂੰ ਫੜ ਸਕਦੇ ਜੇ ਤੇ ਇਸੇ ਸੜਕ ਦੇ ਉੱਪਰ ਪਿੰਡ ਜਵੰਦਾ ਆ ਜਾਂਦਾ, ਠੀਕ ਆ। ਸੋ ਪੂਰੀ ਗੱਲਬਾਤ ਕਰਾਂਗੇ। 6 ਤਰੀਕ ਅੱਜ ਤੁਸੀਂ ਨੋਟ ਕਰ ਲਓ, 6 ਨਵੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਦਾ। ਸੋ ਦੁੱਧ ਤੇ ਪਸ਼ੂ ਚੱਲਣ ਡਏ ਆ, ਦੋ ਟਾਈਮ ਨਹੀਂ ਤਿੰਨ ਟਾਈਮ ਚੋ ਕੇ ਤੁਸੀਂ ਆਪਣੀ ਤਸੱਲੀ ਕਰੋ। ਪੂਰੀ ਗੱਲਬਾਤ ਕਰਦੇ ਆ। ਗੁਰਵਿੰਦਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਠੀਕ ਠਾਕ ਹੋ?
ਹਾਂਜੀ ਵਧੀਆ ਭਾਜੀ, ਠੀਕ ਠਾਕ।
ਗੁਰਵਿੰਦਰ ਵੀਰ, ਪਹਿਲਾਂ ਵੀ ਆਪਾਂ ਘੱਟੋ ਘੱਟ ਵੀ ਇੱਕ ਦੋ ਵੀਡੀਓ ਬਣਾ ਚੁੱਕੇ ਆਪਣੇ ਘਰੋਂ।
ਇੱਕ ਹਾਂਜੀ, ਇੱਕ ਗਾਂ ਵੇਚੀ ਸੀ ਪਹਿਲਾਂ ਵੀ ਇੱਕ ਹੋਈ ਹਾਂਜੀ ਹਾਂਜੀ।
ਘਰੋਂ ਸੇਲ ਕੀਤੀ ਸੀ, ਹਨਾ? ਤੇ ਮਾਲ ਇਹ ਵੀ ਅੱਜ ਘਰੋਂ ਹੀ ਸੇਲ ਕਰਦੇ ਪਏ ਆ।
ਇਹ ਵੀ ਘਰੋਂ ਹੀ ਕਰਦੇ ਭਾਜੀ, ਹੁਣ ਜਗ੍ਹਾ ਦੀ ਪ੍ਰੋਬਲਮ, ਸਿਆਲ ਆ ਗਿਆ ਗਾਂ ਤੇ ਬੰਨਣ ਲਈ ਜਗ੍ਹਾ ਨਹੀਂ ਹੈਗੀ।
ਹਾਂ, ਨਾਲ ਦੀ ਨਾਲ ਆਪਣਾ ਬਿਲਕੁਲ ਡੇਅਰੀ ਵੀ ਹੈਗੀ ਆਪਣੀ, ਹਨਾ?
ਹਾਂਜੀ, ਨਾਲ ਡੇਅਰੀ ਦਾ ਕੰਮ ਹੈ ਜੀ, ਲੋਕਾਂ ਦਾ ਦੁੱਧ ਪਵਾਈਦਾ ਵਾ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਗੁਰਵਿੰਦਰ ਵੀਰ, ਅੱਜ ਦੋ ਜਿਹੜੇ ਪਸ਼ੂ ਆਪਾਂ ਸੇਲ ਕਰਦੇ ਆ, ਇੱਕ ਤਾਂ ਜਰਸੀ ਵਹਿੜ ਆ, ਇਹ ਵੀ ਤਾਜ਼ੀ ਸੂਈ ਆ ਜੀ।
ਹਾਂਜੀ, ਤਾਜੀ ਬਾਈ, 10-12 ਦਿਨ ਦਾ ਸੂਆ ਜੀ। ਆਹ ਵੱਛੀ ਮਗਰ।
ਠੀਕ ਆ ਜੀ, 12 ਕੁ ਦਿਨ।
ਹਾਂਜੀ, ਵੱਛੀ ਬਹੁਤ ਵਧੀਆ, ਚੰਗੇ ਟੀਕੇ ਦੀ ਆ।
ਠੀਕ ਆ ਬਈ,
ਇਹ ਵੀ ਘਰ ਦੀ ਵੈੜ ਆ, ਉਹ ਵੀ ਮੱਝ ਵੀ ਘਰ ਦੀ ਆ, ਉਹ ਵੀ ਦੂਜਾ ਸੂਆ ਜੀ।
ਠੀਕ ਆ ਜੀ।
ਹਾਂਜੀ
ਸੋ ਦੋਸਤੋ ਦੋਵੇਂ ਪਸ਼ੂ ਜਿਹੜੇ ਸੂਏ ਸਵਾਏ ਆ। ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਆ ਵੀਰ। ਜਰਸੀ ਵਹਿੜ ਆ, ਸੂਆ ਦੂਜਾ ਹੀ ਹੈ ਜੀ?
ਹਾਂਜੀ ਹਾਂਜੀ, ਦੂਜਾ ਜੀ।
ਦੂਜਾ ਸੂਆ। ਦਿਨ ਹੋ ਗਏ ਘੱਟੋ ਘੱਟ 15-20 ਕੁ ਦਿਨ ਦਾ ਹੋ ਗਿਆ ਕਿ 12 ਦਿਨ ਹੀ ਹੈ ਜੀ?
ਹਾਂਜੀ, 14-15 ਦਿਨ ਹੋ ਗਏ ਜੀ।
ਵੀ 15 ਕੁ ਦਿਨ ਕੋਈ ਮੰਨ ਲਏ, ਹਨਾ?
ਹਾਂਜੀ
ਠੀਕ ਆ। ਇਸ ਵਕਤ ਗੁਰਵਿੰਦਰ ਵੀਰ ਦੁੱਧ ਦੇ ਥੱਲੇ ਕਿੰਨਾ?
ਭਾਜੀ, ਹੁਣ 17-18 ਕਿਲੋ ਆ।
17-18।
ਹਾਂਜੀ, ਵਿੱਚੋਂ ਵੈਸੇ 20 22 ਵੀ ਕਰ ਗਈ ਸੀ, 24 ਵੀ ਕਰ ਗਈ ਸੀ।
ਠੀਕ ਆ ਜੀ।
ਫਿਰ ਅਸੀਂ ਨਾ ਉਹ ਵੈਕਸੀਨ ਜੀ ਲਵਾਤੀ ਇੱਕ, ਉਹ ਜਿਹੜੀ ਹੁੰਦੀ ਨਾ ਮੂੰਹ ਖੁਰ ਦੀ, ਉਹਨਾਂ ਥੋੜਾ ਦੁੱਧ ਡਾਊਨ ਪਿਆ ਵਾ।
ਅੱਛਾ ਅੱਛਾ ਅੱਛਾ, ਠੀਕ ਆ ਜੀ।
ਬਾਕੀ 16-17 ਕਿਲੋ 18 ਕਿਲੋ ਹੋਣੀ ਹੈਗਾ।
ਹੁਣ ਮਤਲਬ 17-18 ਲੀਟਰ ਕੋਈ ਵੀ ਭਰਾ ਚੋ ਸਕਦਾ ਤਸੱਲੀ।
ਹਾਂਜੀ ਹਾਂਜੀ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਆ।
ਠੀਕ ਆ। ਤੇ ਵੈੜ ਵੀ ਵੱਡੀ ਆ, ਜਿੱਦਾਂ ਕਿ ਪੰਜਾਬ ਵਾਲੀ ਆਪਾਂ ਵੇਖਦੇ ਹਾਂ ਨਾ ਜਰਸੀ, ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਵੈੜ ਤੁਸੀਂ ਸਾਹਮਣੇ ਵੇਖ ਰਹੇ ਜੇ।
ਹਾਂਜੀ, ਪੰਜਾਬ ਵਾਲੀ ਜਰਸੀ ਆ ਜੀ।
17-18 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ 15 ਕੁ ਦਿਨਾਂ ਦਾ ਸੂਆ। ਬਾਕੀ ਲੇਵੇ ਦੀ ਸਫਾਈ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਮੋਟੀ ਬਿਲਕੁਲ ਨਾੜ, ਦੋ ਪਾਸੇ ਤੁਹਾਨੂੰ ਮਿਲਕ ਵੇਨ ਜਿਹੜੀ ਆ ਮੋਟੀ ਦਿਖਾਈ ਦਊਗੀ। ਥਣ ਥੁਣ ਤਕਰੀਬਨ ਤੁਸੀਂ ਵੇਖੋਗੇ ਹੱਥੀ ਚਵਾਈ ਵਾਲਾ ਹੀ ਆ। ਤੇ ਗੁਰਵਿੰਦਰ ਵੀਰ, ਜਿਆਦਾ ਚਵਾਈ ਜਿਹੜੀ ਆਪਾਂ ਹੱਥੀ ਕਰਦੇ ਆ ਇਹਦੀ।
ਹੱਥੀਂ ਹੱਥੀਂ ਭਾਜੀ।
ਠੀਕ ਆ ਜੀ।
ਹਾਂਜੀ
ਤੇ ਥੋੜਾ ਖੋਲ ਕੇ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਈਏ। ਸੋ ਫੁੱਲ ਹੀ ਵਜਨ ਲੋਡ ਆ, ਠੀਕ ਆ ਜੀ। ਵੈਸੇ ਦੁੱਧ ਵੀਰਾਂ ਦਾ ਵੀ ਕੋਈ ਵੈਕਸੀਨੇਸ਼ਨ ਜਿਹੜੀ ਕਰਾਈ ਆ ਮੂੰਹ ਖੁਰ ਤੋਂ, ਉਹਦੇ ਕਰਕੇ ਥੋੜਾ ਜਿਹਾ ਡਾਊਨ ਗਈ ਆ, ਠੀਕ ਆ ਜੀ।
ਹਾਂਜੀ, ਥੋੜਾ ਡਾਊਨ ਪਿਆ ਭਾਜੀ ਉਹਦਾ।
22 ਲੀਟਰ ਦੁੱਧ ਵੀਰਾਂ ਦਾ ਵੀ ਇਹਦੇ ਥੱਲੇ ਹਾਜ਼ਰ ਸੀਗਾ। ਹੁਣ ਜਿਹੜਾ ਮੌਕੇ ਦੀ ਆਪਾਂ ਗੱਲ ਕਰਦੇ ਪਏ ਆ, ਉਹ 17 18 ਲੀਟਰ ਆ, ਜਿਹੜੀ ਕਿਸੇ ਭਰਾ ਨੇ ਇੱਥੇ ਦੋ ਟਾਈਮ ਚੋ ਕੇ ਤਸੱਲੀ ਕਰ ਲੈਣੀ ਆ। ਵਜਨ ਲੋਡ ਬਹੁਤ ਜ਼ਿਆਦਾ, ਬਾਕੀ ਤੁਹਾਡੇ ਸਾਹਮਣੇ ਆ, ਫੁੱਲ ਹੀ ਵਜਨ ਲੋਡ ਆ, ਪਲੀ ਸੰਭੀ ਇੱਕ ਮੱਝਾਂ ਵਾਂਗੂ ਆ, ਠੀਕ ਆ ਜੀ। ਸੋ ਲੇਵੇ ਅਡਰ ਦੀ ਕੁਆਲਿਟੀ ਤੋਂ ਤੁਸੀਂ ਇੱਕ ਆਈਡੀਆ ਲਾ ਲਓਗੇ ਵੀ ਜੇ 17 18 ਕਿਲੋ ਦੁੱਧ ਕਿਹਾ ਗਿਆ ਤਾਂ ਵਿਖਾਲਾ ਵੀ ਥੱਲੇ ਕੋਈ 20 22 ਲੀਟਰ ਦਾ ਕਰਾਉਂਦੀ ਪਈ ਆ, ਠੀਕ ਆ।
ਤੇ ਬਾਕੀ ਵੱਛੀ ਵੀ ਚੰਗੀ ਮਗਰ ਭਾਜੀ।
ਹਾਂ, ਮਗਰ ਵੱਛੀ ਵੀ ਚੰਗੀ ਹੈ।
ਚੰਗਾ ਵਧੀਆ ਟੀਕਾ ਭਰਾਇਆ ਸੀ, ਉਹਦੀ ਵੱਛੀ ਆ।
ਠੀਕ ਆ ਵੀ।
ਬਾਕੀ ਕੋਈ ਵੀ ਨੁਕਸ ਨਹੀਂ ਸੰਧੂ ਸਾਹਿਬ, ਬਿਲਕੁਲ ਸਾਫ ਸੁਥਰੀ ਆ।
ਠੀਕ ਆ ਵੀ ਚਵਾਈ ਚਬੂਈ ਦੀ ਕੋਈ ਕਿਸੇ ਰਕਮ ਦੀ, ਇਧਰੋਂ ਬੱਚੇ ਨੂੰ ਮਾੜਾ ਕਰਦੇ ਮਾੜਾ ਪਾਸੇ, ਠੀਕ ਆ ਜੀ।
<laughs> ਕੋਈ ਕੋਈ ਚੱਕਰ ਨਹੀਂ ਭਾਜੀ, ਕੋਈ ਨੁਕਸ ਨਹੀਂ ਕੋਈ ਵੀ ਕਹਿੰਦਾ।
ਕੋਈ ਕਿਸੇ ਰਕਮ ਦਾ ਕੋਈ ਭੂਰ ਛਿੱਟੇ ਵਾਲੀ ਗੱਲ ਨਹੀਂ ਗੀ। ਠੀਕ ਆ, ਠੀਕ ਆ। ਲਓ ਜੀ, ਇਹ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਠੀਕ ਆ ਜੀ। ਚਲੋ ਉਹ ਸੂਏ ਸਵਾਏ ਪਸ਼ੂ ਦੀ ਤਸੱਲੀ ਤੁਸੀਂ ਇੱਥੇ ਆਣ ਕੇ ਕਰ ਹੀ ਲੈਣੀ ਆ।
ਹਾਂਜੀ
ਸੋ ਮਗਰ ਵੀ ਵੱਛੀ ਆ, ਵੱਛੀ ਬੇਸ਼ੱਕ ਤੁਸੀਂ ਵੇਖੋਗੇ, ਠੀਕ ਆ ਜੀ, ਕੋਈ ਜਰਸੀ ਦਾ ਕੋਈ ਸਾਹੀਵਾਲ ਦਾ ਕ੍ਰਾਸ ਅੰਗ ਲਾ ਲਿਓ, ਠੀਕ ਆ।
ਹਾਂਜੀ, ਵੱਛੀ ਦਾ ਚੱਡਾ ਬੜਾ ਸੀ ਹੋਣਾ ਜੀ।
ਹਾਂ, ਥਣ ਥੁਣ ਬਹੁਤ ਹਨਾ। ਸੋ ਸਾਹੀਵਾਲ ਦੇ ਵਿੱਚ ਕ੍ਰਾਸ ਹੋ ਗਿਆ, ਥਣ ਥੁਣ ਦੀ ਕੁਆਲਿਟੀ ਫਿਰ ਸਾਹੀਵਾਲ ਵੈੜ ਨੂੰ ਵੀ ਚੰਗੀ ਹੁੰਦੀ ਆ।
ਹਾਂਜੀ,
ਮੁੱਠੀ ਮੁੱਠੀ ਵਾਲੇ ਥਣ ਆ, ਠੀਕ ਆ। ਬਾਕੀ ਵੈੜ ਬਹੁਤ ਖੂਬਸੂਰਤ ਆ, ਵੱਛੀ ਮਗਰ ਚੰਗੀ ਆ। ਤੇ ਵੀਰ ਗੁਰਵਿੰਦਰ, ਦੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਪਏ ਆ, ਦੇਵਾਂਗੇ ਕਿੰਨੇ ਦੀ?
ਡਿਮਾਂਡ ਭਾਜੀ 70,000 ਰੁਪਈਆ ਤੇ 65,000 ਦੀ ਦੇ ਦਾਂਗੇ।
ਹਾਂਜੀ, ਜੈਸ ਨੋ ਜੀ।
ਹਾਂਜੀ, ਵਿੱਚੋਂ ਉਹਦਾ ਮਾਨਦਾਨ ਕਰ ਦਾਂਗੇ ਆਏ ਕੇ ਭੈਣ ਭਰਾ ਦਾ, ਬਾਕੀ ਨੁਕਸ ਕੋਈ ਨਹੀਂ, ਸਾਫ ਸੁਥਰੀ ਗਾਂ।
ਠੀਕ ਆ ਬਾਈ, ਠੀਕ ਆ।
ਹਾਂਜੀ
ਲਓ ਵੀ 65,000 ਦੀ ਦੋਸਤੋ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। 70,000 ਡਿਮਾਂਡ ਇਹਦੀ, 65,000 ਲੈ ਦੇ ਆ। ਬਾਕੀ 17 18 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਚਵਾ ਪਸਮਾ ਦੀ ਚੰਗੀ ਆ, ਕੋਈ ਵੰਗਾ ਰੱਸੀ ਪਾ ਲਈਦਾ ਹਨਾ।
ਹਾਂਜੀ, ਵੰਗਾ ਪਾਈ ਦਾ ਭਾਜੀ।
ਠੀਕ ਆ ਜੀ, ਠੀਕ ਆ। ਅੱਗੇ ਸੈਕਿੰਡ ਨੰਬਰ ਆਪਣੇ ਕੋਲ ਜਿਹੜੀ ਇੱਧਰ ਆ ਵੀਰ ਮੱਝ ਆ ਗਈ ਆ, ਇਹ ਸੂਆ ਕਿਵੇਂ ਆ?
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਭਾਜੀ ਤੇ ਤੀਜੇ ਦੀ ਗੱਭਣ ਆ, ਇੱਕ ਮਹੀਨੇ ਦੀ AI ਹੋਈ ਆ ਤੇ AI ਦੀ ਵੀਡੀਓ ਆਪਣੇ ਕੋਲ ਹੈਗੀ ਆ।
ਅੱਛਾ ਜੀ, ਠੀਕ ਆ ਜੀ,
ਹਾਂਜੀ, ਡਾਇਰੈਕਟ ਮਾਲੀ ਤੋਂ ਕ੍ਰਾਸ ਕਰਾਈ ਸੀ,
ਠੀਕ ਆ, ਠੀਕ ਆ, ਠੀਕ ਆ ਵੀ। ਅੱਗੇ ਨੈਕਸਟ ਜਿਹੜੀ ਆ ਚਲੋ ਬਣੀ ਆ, ਠੀਕ ਆ।
ਇੱਕ ਮਹੀਨਾ ਬਣੀ ਨੂੰ ਹੋ ਗਿਆ।
ਫਿਰ ਸੂਆ ਕਿੰਨੇ ਕੁ ਹੋ ਗਿਆ? 3 ਕੁ ਮਹੀਨਿਆਂ ਦਾ।
ਹਾਂਜੀ, ਢਾਈ ਭਾਜੀ, 2 ਮਹੀਨੇ ਦਾ ਸੂਆ ਵਾ, ਇੱਕ ਮਹੀਨੇ ਬਾਅਦ ਨਵੇਂ ਦੁੱਧ ਹੋ ਜਾਂਦੀ ਆ।
ਠੀਕ ਆ, ਠੀਕ ਆ। ਫਿਰ 2.5 ਕੁ ਮਹੀਨੇ ਹੋ ਗਏ ਸੂਈ ਨੂੰ ਫਿਰ।
ਹਾਂਜੀ, ਘਰ ਦੀ। ਹਾਂਜੀ, 2 ਲਾ ਲਓ, 2.5 ਲਾ ਲਓ, ਵੈਸੇ 2 ਮਹੀਨੇ ਹੋਏ ਆ। ਆਹ ਬੱਚਾ ਮਗਰ ਬੱਚਾ
ਠੀਕ ਆ ਜੀ। ਲਓ ਵੀ ਹਰ ਵਾਰੀ ਆਈ ਆ, ਠੀਕ ਆ ਜੀ। ਕਈ ਵਾਰ ਚਲੋ ਪਸ਼ੂ ਮਹੀਨੇ ਡੇਢ ਮਹੀਨੇ ਬਾਅਦ ਹੀਟ ਕੱਢ ਜਾਂਦਾ। ਬਿਲਕੁਲ ਤੁਸੀਂ ਵੀ ਲਾ ਲਿਓ ਹਿਸਾਬ, ਠੀਕ ਆ ਜੀ। ਬੱਚਾ ਤੁਹਾਨੂੰ ਵਿੱਚ ਵਿਖਾ ਦੇਣਾ ਆਪਾਂ, ਕੋਈ 2.5 ਮਹੀਨੇ ਦਾ ਲਾ ਲਿਓ, ਕੋਈ 2.75 ਦਾ ਲਾ ਲਿਆ ਜੇ। ਬਾਕੀ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ। ਇਹ ਕੱਟਾ ਬਾਕੀ ਮਾੜਾ ਮਾੜਾ ਜਿਹੜਾ ਹਜੇ ਸਿੰਗ ਬਾਹਰ ਦਿਖਾਈ ਦੇਣਾ ਸ਼ੁਰੂ ਹੋਇਆ, ਠੀਕ ਆ। ਤੇ ਦੁੱਧ ਇਹਦੇ ਥੱਲੇ ਵੀਰ ਇਸ ਵਕਤ ਕਿੰਨਾ?
12 ਕਿਲੋ ਦੁੱਧ ਹੈਗਾ ਭਾਜੀ।
12 ਕਿਲੋ।
ਹਾਂਜੀ, ਪਹਿਲਾਂ ਵੀ 14 15 ਸੀ, ਹੁਣ ਚਲੋ ਥੋੜਾ ਜਿਹਾ ਇਹ ਵੀ ਘਟੀ ਆ ਵੈਕਸੀਨ ਲਵਾਉਣ ਕਰਕੇ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਬਾਕੀ ਚਲੋ ਹੁਣ ਵੀ 12 ਕਿਲੋ ਦੁੱਧ ਦੱਸਣ ਡਿਆ ਜੇ, ਕੋਈ 2.5 ਮਹੀਨਿਆਂ ਦੀ ਚਲੋ ਸੂਈ ਵੀ ਆ।
ਹਾਂਜੀ ਹਾਂਜੀ,
ਤੇ 12 ਕਿਲੋ ਦੁੱਧ, ਕੋਈ ਧਾਰਾਂ ਦੀ ਵਾਧ ਘਾਟ ਤੇ ਨਹੀਂ ਹੈਗੀ?
ਨਹੀਂ ਭਾਈ, ਧਾਰਾਂ ਦੀ ਕੋਈ ਵਾਧ ਘਾਟ ਨਹੀਂ, ਮਗਰਲਾ ਥਣ ਭੂਰ ਮਾਰਦਾ ਮਾੜੀ ਜੀ, ਉਹ ਆਪਾਂ ਦੱਸਦੇ ਆ।
ਠੀਕ ਆ, ਠੀਕ ਆ ਜੀ, ਠੀਕ ਆ। ਸੋ ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਪਹਿਲਾਂ ਤੋਰ ਕੇ ਤਸੱਲੀ ਨਾਲ ਦਿਖਾਉਣੇ ਆ। ਮਗਰਲਾ ਥਣ ਭੂਰ ਛਿੱਟਾ ਲਾਉਂਦਾ, ਠੀਕ ਆ ਜੀ,
ਹਾਂਜੀ, ਮਾੜੀ ਜੀ ਭੂਰ ਆ, ਚਲੋ ਆਪਾਂ ਦੱਸਣਾ ਵਾ ਪਹਿਲਾਂ ਮੁੜ ਕੇ।
ਠੀਕ ਆ, ਠੀਕ ਆ।
ਬਾਕੀ ਮੱਝ ਵੱਡੀ ਭਾਜੀ, ਘਰ ਦੀ ਝੋਟੀ ਪਾਲੀ ਮੈਂ।
ਠੀਕ ਆ ਜੀ। ਸੋ ਮੱਝ ਹਾਈਟ ਲੈਂਥ ਵਾਲੀ ਆ, ਠੀਕ ਆ ਜੀ, ਕੱਦ ਕਾਠੀ ਪੂਰੀ ਵੱਡੀ ਆ ਮੱਝ ਦੀ। ਸੋ ਆਹ ਲੇਵੇ ਦੀ ਬਣਤਰ ਆ, ਠੀਕ ਆ ਜੀ।
ਭੱਜ ਭੱਜ।
ਤੇ 12 ਲੀਟਰ 12 ਕਿਲੋ ਦੇ ਥੱਲੇ ਇਸ ਵਕਤ ਦੁੱਧ ਹਾਜ਼ਰ। ਸੋ ਪਹਿਲਾਂ ਬਿਲਕੁਲ ਜੇਕਰ ਗੱਲ ਕਰੀਏ ਪੀਕ ਤੇ, ਚਾਹੇ ਕਹਿ ਲਓ ਵੀ ਮਹੀਨੇ ਦੀ ਕੋਈ 25 ਦਿਨਾਂ ਦੀ ਸੀ, ਕੋਈ 12 ਕਿਲੋ ਤੋਂ ਬਾਹਰ-ਬਾਹਰ ਹੀ ਦੁੱਧ ਚਵਾਉਂਦੀ ਰਹੀ, ਵੀ 13 14 ਲੀਟਰ ਦਿੰਦੀ ਰਹੀ ਹੈ ਹਨਾ।
ਹਾਂਜੀ ਹਾਂਜੀ,
ਠੀਕ ਹੈ।
ਆ ਵੀ ਇਹਦਾ ਬੱਚਾ ਮੂੰਹ ਮਾਰ ਗਿਆ ਭਾਜੀ ਹੁਣ।
ਹਾਂ ਹਾਂ, ਠੀਕ ਹੈ ਜੀ। ਸੋ ਬਾਕੀ ਆਹ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਲੇਵੇ ਦੀ ਆ ਬਣਤਰ ਵਿਖਾ ਹੀ ਰਹੇ ਹਾਂ, ਠੀਕ ਹੈ ਜੀ। ਸੋ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਉਹ ਛੱਟਾ ਜ਼ਰੂਰ ਆ, ਬਾਕੀ ਦੂਰੋਂ ਨੇੜਿਓਂ ਕੋਈ ਵੀ ਭਰਾ ਆਪਣਾ ਤੁਰਦਾ, ਠੀਕ ਹੈ ਜੀ, ਚਾਹੇ ਸੌਦਾ ਕਰਦੇ ਹੋ ਤੁਸੀਂ, ਇਹ ਪੂਰੀ ਵੀਡੀਓ ਧਿਆਨ ਨਾਲ ਮੇਰਾ ਵੀਰ ਸੁਣ ਲਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਕਿਸੇ ਵੀਰ ਨੇ ਸਾਈ ਬਿਆਨਾ ਕਰਨਾ ਹੁੰਦਾ ਆਪਣਾ। ਤੇ ਇਹ ਲੇਵੇ ਦੀ ਇਹਦੀ ਬਣਤਰ, ਬਾਕੀ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ, ਬਹੁਤ ਚੌੜਾ ਪਿੱਠ ਪੁੜਾ, ਸਿੰਗਲ ਹੱਡੀ, ਬਰੀਕ ਬਿਲਕੁਲ ਪਤਲਾ ਪਿੰਡਾ ਤੇ ਕੱਦ ਢਾਂਚਾ ਪੂਰਾ ਵੱਡਾ ਇਸ ਮੱਝ ਦਾ। 12 ਕਿਲੋ ਦੁੱਧ ਅੱਜ ਵੀ 2.5 ਮਹੀਨਿਆਂ ਦੀ ਸੂਈ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਹੈ ਜੀ। ਤੇ ਅੱਗੇ ਮਹੀਨੇ ਦੀ ਨਵੇਂ ਦੁੱਧ ਰਲੀ ਵੀ ਆ, ਨਿਕਲ ਆਉਂਦੀ ਆ ਕੱਲ ਨੂੰ ਕਿਸੇ ਭਰਾ ਦੀ ਉਹ ਵੀ ਕਿਸਮਤ ਲੱਕ। ਮਗਰ ਕੱਟਾ ਇਹਦੇ। ਇਹਦਾ ਵੀਰ ਗੁਰਵਿੰਦਰ ਕੀ ਮੁੱਲ ਕੀ ਡਿਮਾਂਡ ਰੱਖੀ ਆ?
ਇਹਦਾ ਮੁੱਲ 90,000 ਭਾਜੀ, ਤੇ 85 ਦੀ ਦੇ ਦਾਂਗੇ।
90। ਕੋਈ ਜਾਇਜ਼ ਜਾਇਜ਼ ਗੱਲ ਕਰਕੇ ਦੇ ਦਾਂਗੇ। 85 ਦੀ।
ਹਾਂਜੀ, ਕਰ ਦਾਂਗੇ ਭਾਜੀ ਮਾਨਤਾਨ ਉਹ 'ਚੋਂ ਵੀ।
ਹੋਰ ਵੀ ਹੋ ਜਾਊਗਾ ਛੋਟ ਛੱਪਾ ਮੌਕੇ ਤੇ, ਜੇ ਕੋਈ ਸੱਜਣ ਕੰਟੈਕਟ ਕਰਦਾ ਤੇ ਕਰੋਗੇ ਮਾਨਤਾਨ ਹਨਾ?
ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਭਾਜੀ ਮਿਲਦੀ ਬੱਚੇ ਦੇ ਇਹ ਵੀ।
ਆ ਕਰ ਦਿਆ ਜੀ, ਕਿਉਂਕਿ ਇੱਕ ਤਾਂ ਚਲੋ ਕੋਈ 2.5 ਮਹੀਨੇ ਦਾ ਸੂਆ ਵੀ ਆ ਤੇ ਬਾਕੀ ਆਪਾਂ ਦੇ ਵੀ ਜਾਇਜ਼ ਦਈਏ ਹਨਾ।
ਹਾਂਜੀ ਹਾਂ, ਹਾਂਜੀ ਕਰ ਦਾਂਗੇ ਭਾਜੀ, ਕੋਈ ਨਹੀਂ।
ਠੀਕ ਹੈ ਜੀ, ਠੀਕ ਆ। ਲਓ ਜੀ, ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ।
ਹਾਂ
ਆਹ ਵੇਖੋ,
ਬੱਚਾ।
ਹਾਂ ਕੋਈ ਗੱਲ ਨਹੀਂ, ਠੀਕ ਹੈ। ਲਓ ਜੀ, ਠੀਕ ਆ ਜੀ। ਸੋ 85,000 ਦੀ ਹਨਾ ਜੀ, ਠੀਕ ਆ
ਹਾਂਜੀ ਹਾਂਜੀ ਭਾਜੀ, ਇਹ ਚੋਂ ਮਾਨਤਾਨ ਕਰ ਦਾਂਗੇ, ਕੋਈ ਨਹੀਂ ਆਏਗਾ ਨਾ।
ਬਿਲਕੁਲ। ਲਓ ਜੀ, ਮਾਨਤਾਨ ਹੋਰ ਹੋ ਜਾਊਗਾ 85,000 ਦੇ ਵਿੱਚੋਂ, ਠੀਕ ਆ ਜੀ। ਸੋ ਇਹ ਦੋ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਵੀਰ ਗੁਰਵਿੰਦਰ ਸਿੰਘ ਉਹਨਾਂ ਦੇ ਘਰੋਂ, ਠੀਕ ਆ ਜੀ। ਜਰਸੀ ਵੈੜ ਤੁਹਾਨੂੰ ਦਿਖਾਤੀ ਆ, ਵੈੜ ਵੀ ਚੰਗੀ ਹੈ, ਜਿਹੜੇ ਮੇਰੇ ਫਾਰਮਰ ਭਰਾ ਤਕਰੀਬਨ ਚਲੋ ਕੋਈ 18-20 ਕਿਲੋ ਵਾਲੀ ਜਾਂ 20 ਕਿਲੋ ਤੋਂ ਬਾਹਰ-ਬਾਹਰ ਚੰਗੀ ਵੈੜ ਦੀ ਭਾਲ ਦੇ ਵਿੱਚ ਆ।
ਬਾਕੀ ਫੈਨ ਫੂਨ ਬੜੀ ਭਾਈ ਦੋਵਾਂ ਦੀ, ਇਹਦੀ 9-0 10-0, ਇਹਦੀ 5-0 ਫੈਨ ਟੁੱਟੀ ਨਹੀਂ ਕਦੀ, 5 ਤੋਂ ਤਾਂ ਦਾ ਹੀ ਆਉਂਦੀ ਆ।
ਕਿੰਨੀ ਕੁ ਫੈਟ ਇਹਦੀ ਆ ਜਾਂਦੀ ਵੀਰੇ? ਵੀ ਮਤਲਬ ਤੁਹਾਡੇ ਕੋਲ ਤਾਂ ਆਪਣੇ ਕੋਲ ਡੇਅਰੀ ਵੀ ਆ ਤੇ ਤੁਸੀਂ ਮੈਨੂੰ ਲੱਗਦਾ ਕੱਢ ਕੇ ਨਾਰਮਲੀ ਚਲੋ ਚੈੱਕ ਤਾਂ ਕਰਦੇ ਰਹੇ ਹੋ।
ਹਾਂਜੀ, ਹਰ ਵਾਰ ਹਰ ਡੰਗ ਦੀ ਚੈੱਕ ਕਰੀਦੀ ਜੀ।
ਹਾਂ, 5 5 0 ਆ ਜਾਂਦੀ ਆ ਵੈੜ ਦੀ ਜਰਸੀ ਦੀ।
ਹਾਂਜੀ, 5 ਤੋਂ ਤਾਂ ਦਾ ਹੀ ਰਹਿੰਦੀ ਜੀ।
ਮੈਂ ਦੀ ਕਿੰਨੀ ਵੀਰੇ?
ਮੈਂ ਦੀ 9-0 10-0 ਮਾਈ ਦੀ ਇੱਥੇ ਰਹਿੰਦੀ ਫੈਨ।
ਹਾਂ ਠੀਕ ਆ, ਮੈਂ ਨਾ ਰੇਟ ਵੀ ਫਿਰ 75 ਬਾਹਰ ਹੀ ਜਾਂਦਾ ਹੀ ਕੰਮ।
ਹਾਂਜੀ ਹਾਂਜੀ, 80-85 ਰੁਪਏ ਲੱਗਦਾ ਬਈ ਰੇਟ ਤੇ ਦੁੱਧ ਦਾ।
ਹਾਂ, ਰੇਟ ਵੀ ਫਿਰ ਆ ਨਾ 9 ਫੈਟ ਦਾ 10 ਫੈਟ ਦਾ ਫਿਰ ਰੇਟ ਵੀ ਪੂਰਾ ਹੈ।
ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ। ਸੋ ਦੋਸਤੋ ਫੈਟ ਵੀ ਚੰਗੀ ਆ ਫਿਲਹਾਲ। ਚਲੋ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ, ਕਿਤੇ ਦੂਰ ਨਹੀਂ ਜਾਣਾਗਾ, ਘਰੇ ਡੇਅਰੀ ਆ ਵੀਰ ਦੇ, ਦੁੱਧ ਚੋ ਕੇ ਬੇਸ਼ੱਕ ਤੁਸੀਂ ਵੀ ਆਪਦੀ ਤਸੱਲੀ ਦੇ ਲਈ ਫੈਟ ਕਢਾ ਕੇ ਵੇਖ ਸਕਦੇ ਜੀ।
ਹਾਂਜੀ,
ਸੋ 65,000 ਦੀ ਅੱਜ ਤੁਹਾਨੂੰ ਜਿਹੜੀ ਇਹ ਲਾਸਟ ਤੋਂ ਲਾਸਟ ਜਿਹੜੀ ਵੈੜ ਮਿਲ ਜੂਗੀ, ਹਾਂ ਨਾ ਯੈਸ ਨੋ, ਠੀਕ ਆ ਜੀ। ਸੋ ਚੰਗੀ ਆ ਵੈੜ। ਬਾਕੀ ਦੋਵੇਂ ਨੇ ਨਗ ਅੱਜ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਇਸ ਘਰੋਂ, ਠੀਕ ਆ ਜੀ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚਾਲੂ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਇੱਕ ਗੁਰਵਿੰਦਰ ਵੀਰ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਜੀ 96463 53797। ਹਾਂਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਹੈ। ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਖਬਰ ਪਹੁੰਚ ਸਕੇ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।